ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ, ਬਾਈ ਸੁਖਵਿੰਦਰ ਪਿੰਡ ਸੂਚ, ਬਾਈ ਨੇ ਡੇਰੇ ਦੀ ਖਾਤਰ ਇੱਕ ਕੱਟਾ ਦੇਣਾ। ਕੱਟੇ ਦੀ ਆਪਾਂ ਜਾਣਕਾਰੀ ਬਾਈ ਤੋਂ ਪੂਰੀ ਲਵਾਂਗੇ ਵੀ ਕਿਹੜੇ ਸਿਮਣ ਦਾ, ਮਾਂ ਦਾ ਕੀ ਰਿਕਾਰਡ ਸੀ। ਕਿਉਂਕਿ ਇਹ ਜੇ ਆਪਾਂ ਗੱਲ ਕਰੀਏ ਅੱਜ ਤੋਂ 8-10 ਸਾਲ ਪਹਿਲਾਂ ਹਰ ਪਿੰਡਾਂ ਦੇ ਵਿੱਚ ਮਿੱਤਰੋ ਸਾਹਣ ਛੱਡੇ ਜਾਂਦੇ ਸੀ ਤੇ ਸਾਹਨਾਂ ਨਾਲ ਹੀ ਮਿੱਤਰੋ ਪਿੰਡ ਦੇ ਸਾਣ ਸੀ। ਦੂਜੀ ਗੱਲ, ਜਦੋਂ ਦੇ ਸਾਹਣ ਮਿੱਤਰੋ ਖਤਮ ਹੋਏ ਨੇ, ਉਦੋਂ ਦੇ ਪਸ਼ੂ ਜਿਹੜੇ ਵੱਢਣ ਵਾਲਿਆਂ ਕੰਨੀ ਜ਼ਿਆਦਾ ਗਏ ਨੇ। ਕਾਰਨ ਕੀ ਹੈ? ਕਿਉਂਕਿ ਕਈ ਪਸ਼ੂ ਗੂੰਗੇ ਹੇਹੇ ਹੁੰਦੇ ਨੇ, ਉਹ ਮਿੱਤਰੋ ਟੀਕੇ ਤੇ ਨਹੀਂ ਰਹਿੰਦੇ ਤੇ ਦੋ ਕੁ ਵਾਰੀ ਅਗਲਾ ਮੱਥਾ ਮਾਰਦਾ ਤੇ ਤੀਜੀ ਵਾਰ ਮਿੱਤਰੋ ਵੇਚ ਦਿੰਦਾ। ਸੋ ਅਜਿਹਾ ਜਿਹੜਾ ਉਪਰਾਲਾ ਬਾਈ ਨੇ ਕੀਤਾ, ਸਾਰੇ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ। ਹਰ ਪਿੰਡ ਦੇ ਵਿੱਚ ਨਾ, ਹਰ ਪਿੰਡ ਦੇ ਵਿੱਚ, ਦੂਜੇ ਤੀਜੇ ਪਿੰਡ ਦੇ ਵਿੱਚ ਇੱਕ ਚੰਗਾ ਸਾਹਣ ਮਿੱਤਰੋ ਜ਼ਰੂਰ ਰੱਖੋ, ਜੇ ਇਸ ਧੰਦੇ ਨੂੰ ਮਿੱਤਰੋ ਬਚਾਉਣਾ ਹੈ। ਪੂਰੀ ਗੱਲਬਾਤ ਬਾਈ ਸੁਖਵਿੰਦਰ ਦੇ ਨਾਲ ਕਰਾਂਗੇ। ਬਾਈ ਦਾ ਪਿੰਡ ਹੈਗਾ ਸੂਚ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਦੋ ਪਿੰਡਾਂ ਦੀਆਂ ਪੰਚਾਇਤਾਂ ਅੱਜ ਸ਼ਾਮਲ ਨੇ। ਤੇ ਸੋਨੂੰ ਇਹ ਕਿਵੇਂ ਲੱਗਿਆ, ਕਮੈਂਟ ਕਰਕੇ ਸਾਨੂੰ ਜ਼ਰੂਰ ਯੋਗਦਾਨ ਪਾਇਓ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਤੇ ਬਾਈ ਦਾ ਜਿਹੜਾ, ਬਾਈ ਜੀ ਸਤਿ ਸ੍ਰੀ ਅਕਾਲ ਪਹਿਲਾਂ ਦੇ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਨਾਮ ਹੈ ਸੁਖਵਿੰਦਰ ਸਿੰਘ, ਹਨਾ?
ਹਾਂਜੀ, ਸੁਖਵਿੰਦਰ ਸਿੰਘ।
ਠੀਕ ਹੈ। ਤੇ ਜੇ ਆਪਾਂ ਕੱਟੇ ਦੀ ਗੱਲ ਕਰੀਏ, ਹਨਾ?
ਹਾਂਜੀ।
ਇਹਦਾ ਮਾਂ ਦਾ ਕੀ ਰਿਕਾਰਡ ਰਿਹਾ? ਮਾਂ ਵੀ ਆਪਾਂ ਦਿਖਾਵਾਂਗੇ, ਕਿਉਂਕਿ ਚੰਗਾ ਪਸ਼ੂ ਜਾਂ ਪਿੰਡ 'ਚ ਛੱਡਿਆ ਜਾਵੇ ਹਨਾ ਸਾਹਣ, ਫੇਰ ਹੀ ਆਪਾਂ ਬਰੀਡ ਨੂੰ ਮੱਲਾ ਤਿਆਰ ਕਰਾਂਗੇ, ਹਨਾ?
ਹਾਂਜੀ।
ਇਹਦਾ ਮਾਂ ਦਾ ਰਿਕਾਰਡ ਪਹਿਲਾਂ ਕੀ ਰਿਹਾ?
ਮਾਂ ਦਾ ਜੀ ਇਹਦਾ 17 ਲੀਟਰ ਦਾ ਜੀ ਕੰਡੇ ਵਾਲਾ ਰਿਕਾਰਡ ਹੈ।
17 ਲੀਟਰ ਕੰਡੇ ਵਾਲਾ?
ਹਾਂਜੀ, ਕੰਡੇ ਵਾਲਾ ਜੀ।
ਕਿਹੜੇ ਸੂਏ 'ਚ?
ਹੁਣ ਇਹ ਜੀ ਤੀਜੇ ਸੂਏ 'ਚ, ਹੁਣ ਚੌਥੇ ਸੂਏ ਹੈ ਜੀ।
ਠੀਕ ਹੈ।
ਤੀਜੇ ਸੂਏ 'ਚ।
ਠੀਕ ਹੈ।
ਹਾਂਜੀ।
ਤੇ ਬਾਪ?
ਬਾਪ ਪਰਿਚਿਤ ਹੈ ਜੀ, ABC।
ABC ਵਾਲਾ।
ABC ਵਾਲਿਆਂ ਦਾ, ਹਾਂਜੀ।
ਠੀਕ ਹੈ। ਇਹ ਕਿਵੇਂ ਜੇ ਮਨ ਬਣਿਆ ਵੀ ਆਪਾਂ ਛੱਡਣ ਦਾ?
ਬਸ ਜੀ ਉਹੀ ਕੋਈ ਬਸ ਮਾਲਕ ਦੀ ਕਿਰਪਾ ਜੀ। ਪਹਿਲਾਂ ਰੱਖਣ ਦਾ ਇਰਾਦਾ ਸੀ।
ਹਾਂਜੀ।
ਥੋੜੀ ਜਗ੍ਹਾ ਤੰਗ ਹੋਣ ਦੇ ਕਾਰਨ ਵੀ ਨਹੀਂ ਠੀਕ ਆਉਣੀ ਗੱਲ।
ਹਾਂਜੀ।
ਫਿਰ ਸਾਡਾ ਵੇਚੂ ਇਰਾਦਾ ਹੋ ਗਿਆ, ਫਿਰ ਵੇਚਣ ਤੋਂ ਵੀ ਮਨ ਆਇਆ ਹੋ ਗਿਆ ਵੀ ਕੋਈ ਸੇਵਾ ਨਹੀਂ ਹੋਈ ਅੱਜ ਤੱਕ।
ਠੀਕ ਹੈ।
ਵੀ ਚਲੋ ਸੇਵਾ ਕਰ ਦਈਏ ਬਾਬੇ ਦੇ। ਇੱਥੇ ਬਹੁਤ ਵਧੀਆ ਪ੍ਰਬੰਧਕ ਕਮੇਟੀ ਹੈ, ਬਹੁਤ ਸੋਹਣਾ ਕੰਮ ਹੈ।
ਠੀਕ ਹੈ।
ਖੋਖਰ।
ਓਕੇ ਜੀ।
ਸਿੱਧ ਬਾਬਾ ਕਾਲੂ ਨਾਥ ਦੇ ਬਸ ਮਨ ਬਣ ਗਿਆ ਜੀ, ਕਿਰਪਾ ਹੋ ਗਈ ਮਾਲਕ ਦੀ, ਬਸ ਫਿਰ ਅਸੀਂ ਸੋਚਿਆ ਵੀ ਅਸੀਂ ਉੱਥੇ ਦੇ ਦਿੰਦੇ ਹਾਂ।
ਓਕੇ।
ਹਾਂਜੀ।
ਇਹ ਉਮਰ ਕਿੰਨੀ ਕੁ ਹੈ ਇਹਦੀ?
ਉਮਰ ਜੀ ਇਹਦੀ ਇਹ 15-14 ਮਹੀਨਿਆਂ ਤੋਂ ਉੱਪਰ ਹੋ ਗਿਆ।
ਠੀਕ ਹੈ।
ਛੇਵੇਂ ਦੀ 22 ਨੂੰ ਜਨਮ ਹੈ ਆਪਣਾ।
ਠੀਕ ਹੈ।
ਪਿੱਛੇ। ਹਾਂਜੀ।
ਤੇ ਹਾਂਜੀ, ਪ੍ਰਬੰਧਕ ਕਮੇਟੀ ਹੈ ਜੀ ਤੁਹਾਡੀ ਆਪਣੀ ਡੇਰੇ ਦੀ, ਹਨਾ? ਠੀਕ ਹੈ। ਤੇ ਕਿਵੇਂ ਲੱਗ ਰਿਹਾ ਜੀ ਤੁਹਾਨੂੰ ਇਹ ਕੰਮ?
ਸਾਨੂੰ ਵਧੀਆ ਲੱਗ ਰਿਹਾ ਜੀ।
ਠੀਕ ਹੈ।
ਉਪਰਾਲਾ ਦੋਨਾਂ ਪਿੰਡਾਂ ਦਾ।
ਹਾਂਜੀ।
ਪਸ਼ੂ ਢਾਂਡਾ ਵਧੀਆ ਬਣੇ।
ਹਾਂਜੀ।
ਇਹ ਫਾਇਦਾ ਜੀ, ਇਹਨਾਂ ਨੇ ਬਹੁਤ ਵਧੀਆ ਸੇਵਾ ਕਰੀ ਹੈ।
ਬਹੁਤ ਸੋਹਣਾ ਉਪਰਾਲਾ, ਹਨਾ?
ਬਹੁਤ ਵਧੀਆ ਉਪਰਾਲਾ।
ਸਾਹਣ ਪਹਿਲਾਂ ਵੀ ਆ ਕੋਈ ਉਹਦੇ ਚ?
ਸਾਹਣ ਹੈਗਾ ਜੀ ਪਹਿਲਾਂ।
ਠੀਕ ਹੈ।
ਦਿੱਤਾ ਸੀ, ਉਹ ਵੀ ਕਿਸੇ ਨੇ ਦਾਨ ਦਿੱਤਾ ਸੀਗਾ ਜੀ।
ਠੀਕ ਹੈ।
ਉਹ ਸਾਨੂੰ ਵਧੀਆ ਨਹੀਂ ਲੱਗਿਆ ਜੀ।
ਇਹ ਨਸਲ ਵਧੀਆ ਜੀ।
ਇਹ ਚੰਗਾ ਹੈ ਨਾ?
ਇਹ ਚੰਗਾ ਜੀ।
ਹਾਂ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਹੈ ਜੀ, ਵਧੀਆ। ਬਾਈ ਦਾ ਧੰਨਵਾਦ ਹੈ ਜਿਹੜੇ ਨੇ ਇਹ ਨਸਲ ਦੇਖੀ।
ਹਾਂਜੀ।
ਤੇ ਉੱਥੇ ਗਊਸ਼ਾਲਾ 'ਚ ਸਾਡੇ ਪ੍ਰਬੰਧ ਵਧੀਆ ਹੈਗਾ। ਪਹਿਲਾਂ ਵੀ ਸੀਗਾ ਉੱਥੇ ਝੋਟਾ, ਉਹ ਅਸੀਂ ਵੇਚਤਾ ਸੀ, ਉਹ ਵਧੀਆ ਨਹੀਂ ਸੀ।
ਠੀਕ ਹੈ, ਉਹ ਆਮ ਸਾਹਣ ਹੀ ਸੀ ਸਮਝ।
ਆਮ ਸਾਹਣ ਹੀ ਸੀਗਾ। ਇਹ ਸਾਨੂੰ ਬਾਈ ਨੇ ਦੱਸਤਾ ਵੀ ਵਧੀਆ ਕੱਟਾ ਹੈ, ਵਧੀਆ ਮੱਝ ਹੈ।
ਹਾਂਜੀ।
ਇਹਦਾ ਕਰਕੇ ਬਾਈ ਨੇ ਸਾਨੂੰ ਕਹਿਤਾ ਸੇਵਾ ਨੂੰ, ਅਸੀਂ ਲੈ ਕੇ ਚੱਲੇ ਹਾਂ ਗਊਸ਼ਾਲਾ।
ਹਾਂ, ਤੁਹਾਡਾ ਪਿੰਡ ਖੋਖਰ?
ਖੋਖਰ ਹੈ ਜੀ।
ਤੁਹਾਡਾ ਪਿੰਡ ਖੋਖਰ ਹੈ।
ਖੋਖਰ ਹੀ ਹੈ।
ਇਹ ਸੂਚ ਆ ਹਨਾ?
ਇਹ ਸੂਚ।
ਇਹ ਖੋਖਰ ਤੇ ਸੂਚ ਦੇ ਮਤਲਬ ਵਿਚਾਲੇ ਜੇ?
ਵਿਚਾਲੇ ਹੈ ਜੀ, ਦੋਨਾਂ ਪਿੰਡਾਂ ਦੇ
ਵਿਚਾਲੇ ਜੇ ਜਿਹੜੀ ਡੇਰਾ ਹੈਗਾ, ਇਹ ਖੋਖਰ ਦੀ ਜੂਹ 'ਚ ਹੈਗੀ।
ਓਕੇ।
ਕਮੇਟੀ ਖੋਖਰ ਦੀ ਹੈ, ਬਾਈਆਂ ਦਾ ਸਹਿਯੋਗ ਹੈ ਪਿੰਡ ਦਾ ਨਾਲ।
ਠੀਕ ਹੈ।
ਯਾਨੀ ਦੋਨੇ ਪਿੰਡਾਂ ਦਾ ਸਾਂਝਾ ਹੀ ਹੈਗਾ।
ਸਾਂਝਾ ਹਨਾ। ਗਊਸ਼ਾਲਾ 'ਚ ਕਿੰਨੇ ਕੁ ਪਸ਼ੂ ਉੱਥੇ?
400 ਪਸ਼ੂ ਹੈਗਾ ਜੀ।
ਠੀਕ ਹੈ।
ਹਾਂਜੀ।
ਤੁਸੀਂ ਕੁਝ ਕਹਿਣਾ ਚਾਹੁੰਦੇ ਜੀ? ਹਾਂਜੀ, ਸਰਪੰਚ ਸਾਹਿਬ ਜੀ, ਆਪਾਂ ਸੂਚਾਂ ਦੇ ਕਿ ਖੋਖਰ ਦੇ?
ਸੂਚਾਂ ਦੇ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਜੀ ਮੰਨ ਲਓ ਉਪਰਾਲੇ ਨੂੰ ਇਹ?
ਉਪਰਾਲਾ ਵਧੀਆ, ਬਹੁਤ ਧੰਨਵਾਦ ਹੈ ਵੀਰ ਦਾ ਜਿਹਨੇ ਸੰਤੋਖੀਆਣੇ ਨੂੰ ਦਾਨ ਕੀਤਾ ਕੱਟਾ।
ਹਾਂਜੀ।
ਚੰਗੀ ਨਸਲ ਦਾ ਕੱਟਾ ਹੈ, ਤਾਂ ਜੋ ਚੰਗੇ ਇਹਦੇ ਬੱਚੇ ਹੋਣਗੇ।
ਹਾਂਜੀ।
ਵਧੀਆ ਦੁੱਧ ਵਾਸਤੇ।
ਠੀਕ ਹੈ। ਤੇ ਸੋ ਮਿੱਤਰੋ, ਯੋਗਦਾਨ ਬਾਈਆਂ ਦਾ ਬਹੁਤ ਸੋਹਣਾ, ਕਿਉਂਕਿ ਪਿੰਡ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਦੋ ਪਿੰਡਾਂ ਦਾ ਇਹ ਸਾਂਝੀ ਗਊਸ਼ਾਲਾ ਡੇਰਾ ਹੈ ਤੇ ਸਾਂਝਾ ਮਿੱਤਰੋ ਇਹ ਸਾਹਣ ਛੱਡਿਆ ਜਾਣਾ। ਆਉਂਦੇ ਦਿਨਾਂ ਦੇ ਵਿੱਚ ਚੰਗੇ ਬੱਚੇ ਦਿਓ, ਕਿਉਂਕਿ ਚੰਗਾ ਬਾਪ ਹੈ, ਚੰਗੀ ਮਾਂ। ਤੇ ਇੱਕ ਵਾਰੀ ਇਹਨੂੰ ਮਾੜਾ ਤੋਰੋਗੇ ਜੀ? ਮਾੜਾ ਥੋੜ੍ਹਾ ਡਰਦਾ ਹੈ ਨਾ। ਉਮਰ ਹੈਗੀ ਆ ਦੀ 1.5 ਕੁ ਸਾਲ ਦੇ ਕਰੀਬ ਤੇ ਕੱਦ ਕਾਠ ਬਹੁਤ ਚੰਗਾ। ਆਉਂਦੇ ਦਿਨਾਂ ਦੇ ਵਿੱਚ ਫਿਰ ਆਪਾਂ ਕਹਿਣਾ ਵੀ ਸੋਹਣਾ ਬਣਨਾ। ਟੈਸਟੀਕਲ ਕੰਨੀਓ ਵੀ ਓਕੇ ਆ। ਬਸ ਇੱਧਰ ਹੀ ਬੰਨ੍ਹ ਦਿਓ ਜੀ ਬੰਦੇ, ਇੱਥੇ ਕੋਲੇ ਪਰੇ ਬੰਨ੍ਹ ਦਿਓ, ਇੱਥੇ ਬੰਨ੍ਹ ਦਿਓ। ਜਾਣ ਦਿਓ, ਜਾਣ ਦਿਓ, ਜਾਣ ਦਿਓ, ਚੱਲ। ਇੱਕ ਤਾਂ ਜਾਣੇ ਜ਼ਿਆਦੇ ਹੋ ਗਏ ਹੁਣ ਕਰਕੇ ਥੋੜ੍ਹਾ ਡਰਦਾ ਹਨਾ। ਮੱਝ ਨੂੰ ਵੀ ਤੋਰ ਕੇ ਦਿਖਾ ਦਿਓ, ਕਿਉਂਕਿ ਜਿਹੜੀ ਮੱਝ ਮਿੱਤਰੋ ਮੱਝ ਦਾ ਕੱਟਾ ਉਹ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਮੱਝ ਹੱਥ ਨਹੀਂ ਧਰਾਉਂਦੀ, ਜੇ ਸਿੰਗਾਂ ਕੰਨੀਓਂ, ਲੇਵੇ ਕੰਨੀਓਂ, ਕੱਦ ਕਾਠ ਕੰਨੀਓਂ, ਵਜਨ ਕੰਨੀਓਂ। ਦੂਜੀ ਗੱਲ ਬਾਈ ਕਹਿੰਦਾ ਵੀ ਫੈਂਟ ਵੀ ਬਹੁਤ ਆਉਂਦੀ ਹੈ। ਪਿਛਲੇ ਸਾਲ ਕਹਿੰਦਾ ਬਾਈ ਕਹਿੰਦਾ ਵੀ ਬੱਚੇ ਦੀ ਕਹਿੰਦਾ ਜ਼ਿਆਦਾ ਅੰਦਰ ਸਮੱਸਿਆ ਆ ਗਈ ਸੀ ਤੇ ਮੂਹਰੇ ਬਿਮਾਰ ਹੋਣ ਤੇ ਵੀ ਕਹਿੰਦਾ 12-15 ਦਿਨ ਮਿੱਤਰੋ ਇਹਨੇ ਕਹਿੰਦੇ ਜੀ ਨਹੀਂ ਲਾ, ਬਿਮਾਰ ਰਹੀ ਤੇ ਫਿਰ ਵੀ ਇਹਨੇ ਜਿਹੜਾ ਦੁੱਧ 17 ਲੀਟਰ ਕੱਢਿਆ। ਜਿਹੜੇ ਹਿਸਾਬ ਨਾਲ ਮਿੱਤਰੋ ਇੱਥੇ ਤਿਆਰੀ ਹੈ, ਸਾਨੂੰ ਉਮੀਦ, ਲੈ ਚਲੋ ਜੀ ਬਸ ਲੈ ਚਲੋ। ਜਿਹੜੇ ਹਿਸਾਬ ਨਾਲ ਮਿੱਤਰੋ ਇੱਥੇ ਤਿਆਰੀ ਹੈ, ਮੈਨੂੰ ਲੱਗਦਾ ਵੀ 20 ਲੀਟਰ ਚਾਹੀਦਾ। ਅਜਿਹੀਆਂ ਮੱਝਾਂ ਦੇ ਮਿੱਤਰੋ ਬੱਚੇ ਹੋਣੇ ਚਾਹੀਦੇ ਨੇ, ਚੰਗੇ ਪਿੰਡਾਂ ਦੇ ਵਿੱਚ ਸਾਹਣ ਹੋਣੇ ਚਾਹੀਦੇ ਨੇ, ਕਿਉਂਕਿ ਥਣਾਂ ਦਾ ਗੈਪ, ਸਾਈਜ਼, ਹਵਾਨੇ ਦੇ ਬਣਤਰ, ਸਿੰਗਾਂ ਦੀ ਬਣਤਰ ਬਹੁਤ ਚੰਗੀ ਹੈ। ਸੋ ਬਹੁਤ ਸੋਹਣਾ ਫਿਰ ਆਪਾਂ ਕਹਿੰਦੇ ਹਾਂ ਉਪਰਾਲਾ ਹੈ। ਤੇ ਕਿਉਂਕਿ ਐਤਕੀਂ ਫਿਰ ਇਹ ਕਿਹੜੇ ਸੀਮਨ ਦਾ ਬੱਚਾ?
ਇਹ 53 10 ਦੀ ਕੱਟੀ ਹੈ।
53 10 ਦੀ, ਠੀਕ ਹੈ। ਕਿਉਂਕਿ ਫਿਰ ਆਪਾਂ ਗੱਲ ਕਰਦੇ ਹਾਂ ਵੀ ਕਿਉਂ ਵੀਡੀਓ ਬਣਾਈ ਆ, ਮਾਂ ਕਿਉਂ ਦਿਖਾਈ ਆ, ਕਿਉਂਕਿ ਮਾਂ ਦੀ ਜਿਹੜੀ ਸਰੀਰ ਦੀ ਬਣਤਰ ਹੈ, ਵਜਨ ਦੀ, ਕੱਦ ਕਾਠ ਦੀ, ਹਵਾਨੇ ਦੀ ਇੱਕ ਨੰਬਰ ਹੈ, ਸਿੰਗਾਂ ਦੀ। ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਇਹਦੇ ਬੱਚੇ ਆਉਣਗੇ ਗਾਹਾਂ ਮਿੱਤਰੋ, ਜੇ ਮਾਂ ਤੇ ਜਾ ਵੜੇ ਤਾਂ ਰੰਗ ਬਹੁਤ ਚੰਗਾ ਲੱਗੂਗਾ। ਸੋਨੂੰ ਕਿਵੇਂ ਲੱਗਿਆ ਬਾਈਆਂ ਦਾ ਉਪਰਾਲਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਕੀ ਕਹਿਣਾ ਚਾਹੁੰਦੇ ਜੀ?
ਠੀਕ ਹੈ ਜੀ, ਧੰਨਵਾਦ। ਵਧੀਆ ਸੋਹਣੇ, ਬਸ ਕੋਈ ਵੀ ਅਸੀਂ ਬਸ ਨਸਲ ਦੀ ਪਹਿਲੇ ਦਿਨੋਂ ਜੀ ਇਹ ਕਰਿਆ ਜੀ, ਸਾਰਾ ਟੀਕੇ ਭਰਾਏ ਆ।
ਠੀਕ ਹੈ।
ਜਿਵੇਂ ਇਹ ਸਮਰਾਟ ਦੀ ਹੈ ਜੀ।
ਸਮਰਾਟ ਮੁਕੇਰੀਆਂ ਦੀ।
ਹਾਂਜੀ, ਇਹਨੇ 13 ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ।
13 ਲੀਟਰ ਪਹਿਲੇ ਸੂਏ।
ਹਾਂਜੀ, ਦੋ ਦੰਦ ਸੂਈ ਹੈ, ਹੁਣ ਵੀ ਦੋ ਦੰਦ ਹੀ ਹੈ ਇਹ।
ਓਕੇ, ਉਹ ਪਰਲੀ ਬੱਚੀ?
ਉਹ ਇਹਦੀ ਬੱਚੀ ਹੈ ਜੀ, ਉਹ ਨਵਾਬ ਦੀ ਹੈ।
ਨਵਾਬ ਦੀ ਹੈ।
ਉਹ 1 ਸਾਲ ਤੋਂ 10 ਦਿਨ ਉੱਤੇ ਹੋ ਗਈ।
ਠੀਕ ਹੈ।
ਹਾਂ, 1 ਸਾਲ ਤੋਂ 10 ਦਿਨ ਉੱਤੇ ਹੋ ਗਈ, ਉਹ ਨਵਾਬ ਦੀ ਹੈ।
ਠੀਕ ਹੈ। ਮੰਨ ਲਾ ਵੀ 17 ਲੀਟਰ ਵਾਲੇ ਤੁਹਾਡੇ ਕੋਲ ਰਹੇ ਕਿ ਇਹ ਤੋਂ ਵੱਧ ਵੀ ਹੈ ਕੋਈ ਪਸ਼ੂ?
ਨਾ ਜੀ, 17 ਤੱਕ ਰਿਹਾ ਹੈ। ਪਹਿਲਾਂ ਇਹਦੀ ਮਾਂ ਸੀ ਜਿਹੜੀ, ਉਹ ਅਸੀਂ 11 ਸੂਏ ਚੋਲੀ ਜੀ।
ਠੀਕ ਹੈ। ਓਕੇ।
ਉਹ 17 ਲੀਟਰ ਦੁੱਧ ਦਿੱਤਾ ਜੀ, ਉਹ 11 ਸੂਏ ਚੋਈ ਅਸੀਂ।
ਓਕੇ।
ਪੁਰਾਣਾ ਰਵਾ ਸੀ ਸਾਡੇ ਕੋਲ।
ਓਕੇ। ਸੋ ਇਹ ਕਿਹੜੀ ਜਗ੍ਹਾ ਤੋਂ ਲਿਆਂਦੀ ਹੈ, ਵੀ ਘਰ ਦੀ ਹੈ?
ਨਹੀਂ ਜੀ, ਇਹ ਮੌੜ ਤੋਂ ਲਿਆਂਦੀ ਸੀ ਜੀ। ਇਹ ਮਤਲਬ ਵੀ ਉੱਧਰੋਂ ਹਰਿਆਣੇ ਦੇ ਬੰਦੇ ਸੀਗੇ ਉਹ।
ਠੀਕ ਹੈ।
ਉਹ ਕਹਿੰਦੇ ਵੀ ਜਲਵਾਣਾ ਪਿੰਡ ਤੋਂ ਲੈ ਕੇ ਇਹ ਬਜਰੰਗੀ ਜਲਵਾਣੇ ਦੀ ਕਹਿੰਦੇ ਸੀ ਉਹ।
ਬਜਰੰਗੀ ਲਜਵਾਣੇ ਦੀ ਧੀ ਕਹਿੰਦੇ ਸੀ।
ਹਾਂਜੀ, ਕਹਿ ਕੇ ਦਿੱਤੀ ਹੈ।
ਧੰਨਵਾਦ।